बहुत-बहुत देखते कम जी आहु बटाला शहर की सारी प्रेस एमएलए साहब प्रशासन सिविल प्रशासन पुलिस प्रशासन बार एसोसिएशन के वकील साहिबान एमसी साहिबान ਵੋਤਵੰਤੇ ਸੱਜਣ ਪਾਰਟੀ ਵੱਲੋਂ ਅਨਦਵਾਲ ਦੇ ਇਲਾਕੇ ਦੇ ਚੇਅਰਮੈਨ ਸਾਹਿਬ ਜਿਨ੍ਹਾਂ ਵਕਵਕ ਖੋਦਿਆ ਤੇ ਰਾਜਮਾਨ ਜਿੰਨੇ ਵੀ ਵੋਤਵੰਤੇ ਸੱਜਣਾਂ ਹੈ ਸਰੰਦਰ ਬਹੁਤ ਧੰਨਵਾਦ ਗੁਰਨਾਨਕ ਸਾਹਿਬ ਦੀ ਚੰਚੋਪਰਾ ਪੰਦਰਤੀ ਬਟਾਲਾ ਅੱਜ ਸੁਭਾਨ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ ਹੈ कोट एसडीएम कोर्ट पटवारी पटवारखानी के सारे जिन्हें भी मुलाजम को इस ਸੇਵਾ ਕੇ ਅੰਦਰ ਸਾਰੇ ਕੁਛ ਛੱਤ ਥੱਲੇ ਆ ਗਏ ਤੇ ਨਾਲ ਹੀ ਫੁੱਲ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਟਾ ਤੇ ਹੋਰ ਜਿਹੜੀਆਂ ਲੀਗਲ ਕਮ ਕਾਨੂੰਨੀ ਜਿੱਥੇ ਲੋਕ ਜਿਆਦਾ ਆਉਂਦੇ ਨੇ ਪਹਿਲਾਂ ਇਹ ਸ਼ਹਿਰ ਦੇ ਵਿਚਾਰੇ ਹੁੰਦਾ ਸੀ ਵਿਚੋ ਹੁੰਦਾ ਸੀ ਉੱਥੇ ਜਾ ਵੀ ਕਾਫੀ कंजस्टड हो गया सोत ट्रैफिक वगैरह जाम होंगी सी लोग बड़ी शानदार बिल्डिंग अब उदघाटन हो ग्राउंड फ्लोर फर्स्ट फ्लोर सैकंड फ्लोर उ वेटिंग रूम है बाथरूम ने और लोगों की सहूलत लिय सब कुछ इतने अवेलेबल है 1.5 ਪੰਜ ਕਨਾਲ ਦੇ ਸਾਢੇ ਪੰਜ ਕਨਾਲ ਦੇ ਵਿੱਚ ਜਗ੍ਹਾ ਬਣੀ ਹੈ 10 ਕਰੋੜ ਰੁਪਏ ਦੀ ਲੱਗਤ ਆਈ ਹੈ ਤੇ ਇਜ਼ੀ ਰਿਸਟਰੀ ਜਫਰਦਾਂ ਦੇ ਨਾਲ ਸੰਬੰਧਿਤ ਕੋਈ ਬਹੁਤ ਸਾਰੇ ਇਹਨਾਂ ਵਾਲੇ ਪਾਣੀ ਦਾ ਪ੍ਰਬੰਧ ਹੈ ਸਭ ਕੁਝ ਅਵੇਲੇਬਲ ਹੈ ਜੋ ਲੇਟੈਸਟ ਅਪਡੇਟਡ ਅਸੀਲ ਕੰਪਲੈਕਸ ਬਣੇ ਨੇ ਤੇ ਗੁਲਾਮ ਸਿੰਘ ਸਾਹਿਬ ਦੇ ਵਪਾਰ ਪੁਰਬ ਤੇ ਇੱਥੇ ਬਹੁਤ ਸਾਰਾ ਮੇਲੇ ਲੱਗਦੇ ਨੇ ਔਰ ਉਹਨਾਂ ਦਾ ਗੁਰਪੁਰਬ ਵਾਲਾ ਮਹੀਨਾ ਚੱਲ ਰਿਹਾ ਮੈਂ ਆਪਣੇ ਆਪ ਨੂੰ ਕਿਸਮਤ ਬੜਾ ਸਮਝਦਾ ਕਿ ਇਸ ਮਹੀਨੇ ਜਪਟਾਲਾ ਸ਼ਹਿਰ ਦੇ ਬਹੁਤ ਚਿਰਾਂ ਤੋਂ ਚੱਲੀ ਆ ਰਹੀ ਜਿਹੜੀ ਮੰਗ ਹੈ ਉਹ ਪੂਰੀ ਹੋ ਰਹੀ ਹੈ ਇਹ ਆਉਣ ਵਾਲੇ ਦਿਨਾਂ 'ਚ ਪਟਿਆਲਾ ਸ਼ਹਿਰ ਦੀ ਤਰੱਕੀ ਵਾਸਤੇ ਕਿਉਂਕਿ ਇੰਡਸਟਰੀਅਲ ਸਿਟੀ ਪਟਿਆਲਾ ਇਸੇ ਬਾਰੇ ਬਹੁਤ ਇੰਡਸਟਰੀ ਜਿਹਦਾ ਨਾਮ ਹੁੰਦਾ ਸੀ ਪਰ ਬਾਅਦ ਦੇ ਵਿੱਚ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਸ਼ਹਿਰ ਜਿਹੜਾ ਹੈ ਉਜਾੜ ਵੱਲੋਂ ਤੁਰ ਪਿਆ ਸੀ। ਸੋ ਰੰਗਲੇ ਪੰਜਾਬ ਦੇ ਵਿੱਚ ਜਿਹੜੇ ਰੰਗ ਭਰ ਰਹੇ ਆ ਬਟਾਲੇ ਦਾ ਰੰਗ ਵੀ ਉਹਦੇ ਵਿੱਚ। ਇੱਕ ਅੱਜ ਵਾਲੇ ਉਸ ਦਿਨ ਹੋਰ ਕੰਸਟੀਚੂਐਂਸੀਆਂ ਦੇ ਜਿਹੜੇ ਲੋਕ ਨੇ ਉਹ ਇੱਥੇ ਤਸੀਲ ਦੇ ਵਿੱਚ ਇੱਥੇ ਬਟਾਲੇ ਆਉਂਦੇ ਆ ਉਹਨਾਂ ਨੂੰ ਕਾਫੀ ਸੂਲ ਦਊਗੀ ਸੀ ਇਸ ਤੋਂ ਪਹਿਲਾਂ ਜਗਰਾਉਂ ਡਿੜਬਾ ਚੀਮਾ ਸਭ ਤਸੀਲ ਹੋਰ ਬਹੁਤ ਸਾਰੀਆਂ ਤਸੀਲਾਂ ਤੇ ਸਬਤਸੀਲਾਂ ਦਾ ਤੁਗਡਨ ਕਰ ਚੁੱਕਿਆ ਇਜ਼ੀ ਹਿਸਟਰੀ ਦਾ ਹੋ ਗਿਆ ਭ੍ਰਿਸ਼ਟਾਚਾਰ ਤਸੀਲਾਂ ਚੋਂ ਖਤਮ ਹੋ ਜੇ ਪਹਿਲਾਂ ਤਸੀਲ ਚ ਜਾਣ ਵੇਲੇ ਲੋਕਾਂ ਨੂੰ ਚਿੰਤਾ ਹੀ ਹੋਣ ਲੱਗ ਜਾਂਦੀ ਸੀ ਪੀ ਪਤਾ ਨਹੀਂ ਕੱਲ ਨੂੰ ਜਾਣਾ ਉਸ ਬਿਲਡਿੰਗ ਦੇ ਵਿੱਚੋਂ ਸਹੀ ਸਲਾਮਤ ਮੁੜਾਂਗੇ ਨਿੰਬੂ ਵਾਂਗੂੰ ਨਿਚੋੜ ਲੈਂਦੇ ਸੀ ਤੂੰ ਇਹਦੇ ਕੋਲੇ ਜਾ ਉਹ ਉਹਦੇ ਕੋਲੇ ਜਾ ਤੂੰ ਉਧਰ ਦਫ਼ਤਰ 'ਚ ਜਾ ਉਧਰੋਂ ਆ ਕੇ ਇੱਧਰ ਆ ਕੇ ਤਾਂ ਉਧਰ ਜਾ ਉਹ ਗੇੜਿਆਂ ਦੇ ਵਿੱਚ ਹੀ ਬੜਾ ਟਾਈਮ ਬਰਬਾਦ ਖੱਜਲ ਖਵਾਰੀ ਹੁੰਦੀ ਸੀ ਹੁਣ ਉਹ ਇੱਥੇ ਆਉਣਗੇ ਜਦੋਂ ਤਾਂ ਸਾਰਾ ਕੁਝ ਇੱਕੋ ਛੱਤ 'ਤੇ ਆ ਗਿਆ ਤੇ ਡਿਪਟੀ ਕੁਐਸਚਨਰ ਐ ਬੀ ਸੀ ਤਸ ਡੀ ਐਮ ਸਾਹਿਬ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਇੱਥੇ ਜਿਹੜਾ ਬੰਦਾ ਆ ਗਿਆ ਉਹਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਉਹ ਵਧੀਆ ਮੂਡ 'ਚ ਇੱਥੇ ਐਂਟਰ ਕਰੇ ਵਧੀਆ ਮੂਡ 'ਚ ਇੱਥੋਂ ਜਾਵੇ ਆ ਇਹ ਪ੍ਰਬੰਧ ਜਿਹੜੇ ਨੇ ਉਹ ਸਰਕਾਰਾਂ ਦੇ ਫਰਜ਼ ਬਣਦਾ ਅਸੀਂ ਇਹ ਫਰਜ਼ ਨਿਭਾ ਰਹੇ ਹਾਂ ਤੇ ਅੱਜ ਮੈਂ ਸ਼ਹਿਰੀ ਕਲਸੀ ਸਾਡੇ ਜਿਹੜੇ ਪਾਰਟੀ ਦੇ ਲੀਡਰ ਵੀ ਨੇ ਤੇ ਨਾਲ ਇਸ ਬਟਾੜਾ विधानसभा कॉन्स्टिट्यूशन रिप्रेजेंट कर दिए इन्होंने जो मांग रखी थी वो पूरा ਕੀਤਾ ਗਿਆ ਤੇ ਹੋਰ ਵੀ ਮੰਗਾ ਨੇ اور ਮੰਗਾ ਜਿਹੜੀਆਂ ਨੇ ਅੱਗੇ ਹੋਰ ਵਧਣ ਦੀਆਂ ਮੰਗਾ ਨੇ ਤਾਂ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕੀਤੇ ਜਾਣਗੇ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਸ ਸਾਲ ਚ ਐਮਐਲ ਨੇ ਕੰਮ ਜਿੰਨੇ ਕੀ ਉਹਦੇ ਪੂਰੇ ਕਰਦੇ ਲੇਕਿਨ ਇਤਿਹਾਸਿਕ ਸ਼ਹਿਰ ਹੋਣ ਕਰਕੇ ਇਹਨਾਂ ਮੰਗਾ ਵੱਡੀਆਂ ਨੇ ਜੀ ਇੱਕ ਤਾਂ ਜ਼ਿਲ੍ਹਾ ਬਣਾਉਣ ਦੀ ਮੰਗ ਹੈ ਜੀ ਕੋਸਨਾ ਫਸਟ ਸਟੈਂਡ ਬਾਰ ਤੇ ਤੀਸਰਾ ਪੁਲਿਸ ਲਾਈਨ ਉਹ ਐਸਐਸਪੀ ਦਫਤਰ ਬਾਹਰ ਲਿਆਉਣ ਦੀ ਗੱਲ ਹੈ ਜੀ ਉਹਦੇ ਬਾਰੇ ਵਿਚਾਰ ਬਟਾਂਦਰੀ ਸਾਰੇ ਹੋ ਰਹੇ ਨੇ ਅ ਜਿਲੇ ਬਣਾਉਣ ਦਾ ਵੀ ਮੈਨੂੰ ਵਕੀਲ ਸਾਹਿਬਾਨ ਖੜੇ ਨੇ ਉਹਨਾਂ ਨੇ ਗੱਲ ਕਹੀ ਹੈ ਜਿੰਨੇ ਪੰਜ ਸਰਪੰਚ ਜੀ ਉਹਨਾਂ ਨੇ ਵੀ ਗੱਲ ਕਹੀ ਫਿਰ ਪੁਲਿਸ ਲਾਈਨ ਜਿਹੜੀ ਉਸ ਤੋਂ ਉਲੀਤਰਣੀ ਨਹੀਂ ਸਾਰੇ इधर उधर देखो पंजाब यूनिवर्सिटी जी, जी लैगसी है मैं बहुत बारी बोल चुका विरसा है जो लाहौर होंगी सी यूनिवर्सिटी फिर जो शिफ्टिंग हुई पार्टी ਪਹਿਲਾਂ ਹੁਸ਼ਿਆਰ ਬੁਰਾਈ ਗੁਰੂਤਵਾ ਚੰਡੀਗੜ ਉਹਦੀ ਫੰਡਿੰਗ ਜਿਹੜੀ ਪੰਜਾਬ ਗਵਰਨਮੈਂਟ ਕਰਦੀ ਹੈ ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕਾਡੈਮਿਕ ਖਰਚੇ ਨੇ ਸਾਰੇ ਪੰਜਾਬ ਗਵਰਨਮੈਂਟ ਤਾਂ ਇਹ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਾ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਦੇ ਸਿੰਡੀਕੇਟ ਦੇ ਵਿੱਚ ਵੜਨ ਦੀ ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ ਜਮਨਾਗਰ ਪੰਚਕੁਲਾ ਅੰਬਾਲਾ ਜਾਂ ਸਹਾਰਨਪੁਰ ਵੀ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦੋ ਤੁਸੀਂ ਪਰ ਉਹ ਅਸੀਂ ਇਹ ਮੰਗ ਜਿਹੜੀ ਹੈ ਜਦੋਂ ਮੈਂ ਮੀਟਿੰਗ ਵਿੱਚ ਗਿਆ ਸੀ ਮੈਂ ਬਿਲਕੁਲ ਕੋਰਾ ਇਨਕਾਰ ਕਰਦਾ ਸੀ ਕਿ ਵੀ ਆਲਰੇਡੀ 170 ਤੋਂ ਉੱਪਰ ਬਣਾ ਦਿੱਤੇ ਦੇ ਅਫੀਲੀਟ ਚਣੇ ਇਸ ਯੂਨੀਵਰਸਿਟੀ ਨਾਲ ਉਹ ਕੀ ਕਰਨਾ ਹੈ ਆਪਣੀ ਇਹ ਇੱਕ ਅਸਲੀ ਸਟਾਟਿਊਸ਼ਨ ਕੰਫਿਊਸ਼ਨ ਵਾਪਸ ਲੈਣੇ ਆ ਉਹਨੇ ਕੁਰਕਸ਼ੇਤਰ ਜੁਨੀਵਰਸਿਟੀ ਬਣਾ ਲਈ ਤੁਸੀਂ ਆਪਣੀ ਕੋਈ ਜੁਨੀਵਰਸਿਟੀ ਹੋਰ ਬਣਾ ਲਓ ਪਰ ਉਹ ਸੈਨੇਟ ਦੇ ਵਿੱਚ ਬੰਨਾ ਚਾਹੁੰਦੇ ਸੀ ਅਸਲ ਵਿੱਚ ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਉਹਨੂੰ ਹੈ ਨਹੀਂਗੇ ਦੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ ਸਿੰਡੀਕੇਟ ਚ ਹੈਗੇ ਨੇ ਤਾਂ ਉਹ ਪੰਜਾਬ ਨਾਲ ਰਿਲੇਟਡ ਵੀ ਜੇ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੇ ਹਟਾਉਣਾ ਚਾਹੁੰਦੇ ਆ ਪਰ ਮੇ ਬੀਬੀਐਮਬੀ ਦਾ ਮੁੱਦਾ ਹੈ ਈਵਨ ਪੰਜਾਬ ਦੀਆਂ ਝਾਕੀਆਂ ਬਾਰੇ ਵੀ ਕਹਿਣ ਲੱਗ ਜਾਂਦੇ ਨੇ ਕਿ 26 ਜਨਵਰੀ ਜਾਂ 15 ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾਓ ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ जिन्होंने सब तो वर्बानियां सो इस करके लड़ाई सा संबंधित है भावे बोर्डित है भावे यूनिवर्सिटी है एजुकेशन संबंधित जिन्ना पक्ष पंजाब सरकार वालों उन्होंने रख्या जाऊगा और जे तो लीगली क्योंकि सही है कि जे तो इदा मनते ठीक है नहीं तो कोई हो तरीके पढ़ने पैणगे पर पाब अपने हक कदम नहीं छूगा और ਕੁਝ ਵਿਰੋਧੀ ਪਾਰਟੀਆਂ ਜਾਂ ਕੋ ਕੋਡ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ ਕਿੱਟੇ ਹੋ ਗਏ ਸਾਡਾ ਕੋਈ ਇਹਦੇ ਨਾਲ ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਨਿਸਟਰ ਤੇ ਸਾਡੇ ਐਮਪੀ ਨੇ ਮੀਟ ਹੇਰ ਮਲਵਿੰਦਰ ਕੰਗ ਉਹ ਪੰਜਾਬ ਯੂਨੀਵਰਸਿਟੀ ਚ ਪੜ੍ਹੇ ਹੋਏ ਨੇ ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ ਤਾਂ ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ ਸਰਕਾਰ ਦੀ ਮਨਾ ਰਹੀ ਆ ਸਰਕਾਰ ਦੀ ਮਨਾ ਰਹੀ ਉਹਦੇ ਬਾਰੇ ਕਹਾਂ ਸਾਡੇ 350 ਸਾਲਾਂ ਗੁਰੂਸ ਤੇ ਗਾਧਰ ਜੀ ਦਾ ਜਿਹੜਾ ਉਹ ਮਨਾ ਰਹੇ ਆ ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ-ਜਿੱਥੇ ਚਰਨਸ਼ੋਪ પ્રાપ્ત ਹਰਦੀ ਹੈ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹ ਅਸੀਂ ਸਿੱਖ ਵਿਦਵਾਨਾਂ ਤੋਂ ਸਿੱਖ ਪ੍ਰੋਫੈਸਰ ਸਾਹਿਬਾਨ ਤੋਂ ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਔਲਡ ਰੈਡੀ ਗਰੰਟਾਂ ਵੀ ਚੱਲੀਆਂ ਗਈਆਂ ਨੇ ਬਹੁਤ ਸਾਰੇ ਪਿੰਡਾਂ ਨੂੰ ਅਸੀਂ 50-50 ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗਰੰਟਾਂ ਦੇਵਾਂਗੇ ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ ਲਗਭਗ 70 ਕਰੋੜ ਦੇ ਨੇੜੇ ਤੇੜੇ ਗ੍ਰਾਂਟਾਂ ਜਿਹੜੀਆਂ ਨੇ 140 142 ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਉੱਥੇ ਅਲੌਕਿਕ ਕੀਰਤਨ ਵੀ ਹੋਣਗੇ ਲੈਟ ਐਂਡ ਸਾਊਂਡ ਸ਼ੋਅ ਵੀ ਬਟਾਏ ਰਹਿਣਗੇ ਅੱਜ ਸ੍ਰੀ ਅਗੰਗਤ ਯਾਤਰਾ ਜੁੜੂ ਅਵੇ ਚੋ ਯਾਤਰਾ ਮਾ ਹੁੰਦੀਆਂ ਇੱਕ ਨਾਲ ਮਾਝੇ ਚੋਂ ਤੋਆਬੇ ਚੋਂ ਤੇ ਉਹ 23 24 25 ਦਾ ਬਹੁਤ ਵੱਡਾ ਇੱਕ ਇਤਿਹਾਸਿਕ ਕੱਠ ਜਿਹੜਾ ਉਹ ਅਨੰਦਪੁਰ ਸਾਹਿਬ ਕਿ ਹੋਊਗਾ 23 ਨੂੰ ਸ਼੍ਰੀ ਗੁਰੂ ਇੱਕ ਬਾਦ ਜੀ ਦੇ 350 ਸਾਲਾ ਸ਼ਹੀਦੀ ਪਰਬ ਤੇ ਅਕੰਡ ਪਾਠ ਸਾਹਿਬ ਦੇ ਆਗਾਸ਼ ਹੋਣਗੇ 25 ਤਰੀਕ ਨੂੰ ਭੋਗ ਪੈਣਗੇ 24 ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਆਨੰਦਪੁਰ ਸਾਹਿਬੇ ਕੀ ਕਰ ਰਹੇ ਜਿੱਦੇ ਵਿੱਚ ਕਾਫੀ ਵਿਆਸਕ ਫੈਸਲੇ ਲੈ ਜਾਣ। ਕਾਂਗਰਸ ਪਾਰਟੀ ਵੋਟ ਚੋਰੀ ਲੈ ਕੇ ਪ੍ਰਚਾਰ ਕਰ ਰਹੀ ਹੈ ਜੀ ਵੋਟ ਚੋਰੀ ਲੈ ਕੇ ਕਾਂਗਰਸ ਪਾਰਟੀ। ਦੇਖੋ ਜੀ ਮੈਂ ਕੋ ਜੇ ਕਿਸੇ ਵੀ ਪਾਰਟੀ ਨੂੰ ਈਵੀਐਮ ਤੇ ਜਾਂ ਵੋਟਾਂ ਦੇ ਕੱਟਣ ਤੇ ਜਾਂ ਵੋਟਾਂ ਨੂੰ ਐਡ ਕਰਨ ਤੇ ਜਾਂ ਵੋਟਾਂ ਝਾਲੀ ਵੋਟਾਂ ਪਕਤਾਉਣ ਤੇ ਕੋਈ ਤਰਾਜ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਬਜਾਏ ਇਸ ਦੇ ਕਿ ਉਹ ਉਹਨੂੰ ਇਗਨੋਰ ਕਰ ਦੇਣ ਮੈਨੂੰ ਇੱਕ ਸੰਗਲ ਦੀ ਸਮਝ ਨਹੀਂ ਆਉਂਦੀ ਜਦੋਂ ਕਿ ਈਵੀਐਮ ਤੇ ਕੋਈ ਵੀ ਪਾਰਟੀ ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਹੈ ਚਾਹੇ ਉਹ ਮਹਾਰਾਸ਼ਟਰ ਦੀ ਹੈ ਚਾਹੇ ਤਾਮਿਲਨਾਡੂ ਦੀ ਹੈ ਚਾਹੇ ਉਹ ਛਤੀਸਗੜ੍ਹ ਦੀ ਹੈ ਚਾਹੇ ਕੋਈ ਵੀ ਪਾਰਟੀ ਹੈ ਜਿਉ ਈਵੀਐਮ ਤੇ ਸਵਾਲ ਚੱਕਦੀ ਹੈ ਈਵੀਐਮ ਜਿਹੜੀ ਹੈ ਉਹਦੇ ਚ ਕੋਈ ਗੜਬੜੀ ਤਾਂ ਭਾਜਪਾ ਈਵੀਐਮ ਦੇ ਹੱਕ ਚ ਕੋ ਆ ਜਾਂਦੀ ਹੈ ਜੋਨ ਨੂੰ ਮੋਦੀ ਦੀ ਲਹਿਰ ਤੇ ਇੰਨੀ ਯਕੀਨ ਹੈ ਉਹ ਕਹਿੰਨ ਭਾਵੇਂ ਤੁਸੀਂ ਬੈਲਟ ਪੇਪਰ ਨਹੀਂ ਪਵਾ ਲੋ ਜੀ ਭਾਵੇਂ ਜਿਵੇਂ ਮਰਜੀ ਮਸ਼ੀਨਾਂ ਚੈੱਕ ਕਰਾ ਲੋ ਜੀ ਅਸੀਂ ਤਾਂ ਜਿੱਤਣੇ ਹੀ ਹੈ ਕਿਉਂਕਿ ਸਾਡੇ ਕੋਲੇ ਮੋਦੀ ਸਾਹਿਬ ਨੇ ਜਿਨ੍ਹਾਂ ਦੇ ਚਿਹਰੇ ਨੂੰ ਜਾਂ ਜਿਨ੍ਹਾਂ ਦੇ ਨਾਮ ਨੂੰ ਜਾਂ ਜਿਹਨੂੰ ਵੀ ਲਹਿਰ ਨੂੰ ਵੋਟ ਪੈਂਦੀ ਹੈ ਅਚਾਨਕ ਬੀਜੇਪੀ ਈਵੀਐਮ ਦੇ ਹੱਕ ਚ ਘੁਆ ਜਾਂਦੀ ਹੈ ਨਹੀਂ ਨਹੀਂ ਇਹ ਤਾਂ ਠੀਕ ਹੈ ਠੀਕ ਹੈ ਇਹ ਗੱਲ ਨਾ ਛੜੋ ਇਹ ਗੱਲ ਨਾ ਛੜੋ ਇਹਦਾ ਮਤਲਬ ਕੁਝ ਨਾ ਕੁਝ ਤਾਂ ਹੈ ਨਾ ਜਾਂਚ ਕਿਉਂ ਨਹੀਂ ਹੋਣ ਦਿੰਦੇ ਜਾਂ ਉਹ ਕਿਉਂ ਨਹੀਂ ਕਲੀਅਰ ਗੱਲ ਕਰਦੇ ਇਹ ਕਿ ਲੋਕਤੰਤਰ ਜਿਹੜਾ ਅ ਅਸੀਂ ਅਸੀਂ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਕਿ ਵੋਟਾਂ ਨ ਨਹੀਂ ਆਪਣੇ ਇੱਕੋ ਐਡਰੈਸ ਤੇ 80-80 ਵੋਟਾਂ ਵੰਡ ਰਹੀਆਂ ਨੇ ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ ਸੰਜੇ ਸਿੰਘ ਸਾਡੇ ਰਾਜ ਸਭਾ ਦੇ ਮੈਂਬਰ ਉਹਨਾਂ ਦੀ ਘਰ ਵਾਲੇ ਦੀ ਵੋਟ ਕੱਟ ਗਈ ਕਿਉਂਕਿ ਉਹ ਨਵੀਂ ਦਿੱਲੀ ਵਿਧਾਨ ਸਭਾ ਚ ਪੈਂਦੇ ਸੀ ਕਈ ਵਾਰੀ ਨਹੀਂ ਪਤਾ ਲੱਗਦਾ ਇਹਨਾਂ ਨੂੰ ਐਦਾਂ ਹੀ ਕੱਟਦੀ ਬਾਅਦ ਜਦੋਂ ਪਤਾ ਲੱਗਿਆ ਫਿਰ ਕਹਿੰਦੇ ਹਾਂਜੀ ਬਣਾ ਦਾਂਗੇ ਸੋ ਇਹ ਲੋਕਤੰਤਰ ਲਈ ਬਹੁਤ ਘਾਤਕ ਚੀਜ਼ ਹੈ ਜਿੱਤੋ ਆਪਣੇ ਤੁਸੀਂ ਏਜੰਡੇ ਤੇ ਜਿੱਤੋ ਅਸੀਂ ਲੋਕਾਂ ਦੇ ਫਤਗ ਨੂੰ ਸਿਰ ਮੱਥੇ ਮੰਨਾਂਗੇ ਪਰ ਘਟੂ ਘਟ ਇਹ ਨਾ ਕਰੋ ਕਿ ਦੇਖੋ ਕਿ ਜਿੱਤਣਾ ਤੇ ਕੋ ਰਹਿਣਾ ਤੇ ਬੱਦਲੀ ਨਾ ਦੁੱਖਿਆ ਨਾ ਜਿਹੜੇ ਮਨ ਜਿਹੜਾ ਆਤਾ ਹੈ ਲੋਕਾਂ ਦਾ ਦੇਖੋ ਜੀ ਮੈਂ ਕਿਸੇ ਬਿਆਨ ਨਾਲ ਤਰਨ ਤਰਨ ਦੀ ਇਲੈਕਸ਼ਨ ਨੂੰ ਨਹੀਂ ਜੋੜਾਂਗਾ ਉਸੀ ਸਵਾਲੇ ਪੁੱਛ ਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੇ ਹੋ ਜੀ ਰਾਜੀਵ ਬ੍ਰਿੰਦਨ ਦੇ ਨਾਂ ਤੇ ਵੋਟਾਂ ਮੰਗਾਂਗੇ ਸੀ ਜੇ ਰਾਜੀਵ ਬ੍ਰਿੰਦਨ ਇਹ ਬਿਆਨ ਦੇਤਾ ਤੇ ਤਰਨਤਨ ਦੀ ਇਲੈਕਸ਼ਨ ਬਦਲ ਚੁਗੀ ਰਾਜੀਵ ਬ੍ਰਿੰਦਨ ਦਾ ਬਿਆਨ ਹੀ ਗਲਤ ਹੈ ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬਾਅਦ ਵਿੱਚ ਮਾਫੀ ਮੰਗਣ ਲੱਗ ਜਾਂਦੇ ਆ ਇਹ ਕਿਹੜਾ ਪਹਿਲਾ ਬਿਆਨ ਆ ਉਹਦਾ ਉਹ ਤੋਂ ਪਹਿਲਾਂ ਵੀ ਇਦਾਂ ਕਰਦੇ ਰੇ ਕਾਂਗਰਸ ਦੀ ਮਾਨਸਿਕਤਾ ਇਹੀ ਹੈ ਉਹਦਾ ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਕਿਹੜਾ ਜਿਹਾ ਮਟੀਰੀਅਲ ਆ ਗਿਆ ਇਹ ਜਮੂਰੇ ਆ ਗਏ ਇਹਨਾਂ ਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਆ ਜੀ ਆਮ ਲੋਕ ਜਿਹੜੇ ਇਤੋਂ ਮਾਨਸਿਕਤਾ ਚਲਕਦੀ ਹੈ ਬਾਜਵਾ ਸਾਹਿਬ ਨੇ ਇਹ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਹੈ ਜਾਖੜ ਸਾਹਿਬ ਨੇ ਕੀ ਕਿਹਾ ਸੀ ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਗੇ ਤਾਂ ਫਿਰ ਇਹੀ ਹਾਲ ਹੁੰਦਾ ਸੋ ਇਹ ਇਹ ਕਿਹੜਾ ਇਹ ਨਾ ਪਹਿਲਾ ਬਿਆਨ ਹੈ ਕੋਈ ਇਹਨਾਂ ਦੀ ਮਾਨਸਿਕਤਾ ਇਹੀ ਹੈ ਪਰ ਹਾਂ ਤਰਨ ਤਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਅਨੇ 1962 ਨੌਕਰੀਆਂ ਦੇ ਚੁੱਕੇ ਆ ਸਰਕਾਰੀ ਹੁਣ ਤੱਕ ਬਿਨਾ ਕਿਸੇ ਕੈਸ਼ ਤੋਂ ਤੇ ਫਰਮੈਸ਼ ਤੋਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈਏ 48% ਮੌਤਾਂ ਸੜਕਾਂ ਤੇ ਘਟ ਗਈਆਂ ਇਹ ਗੜਕਰੀ ਸਾਹਿਬ ਨੇ ਰਾਸਵਾ ਦੇ ਵਿੱਚ ਦੱਸਿਆ ਜਿਹੜੀ ਬੱਤੀ ਹੈ ਖੇਤਾਂ ਵਾਲੀ ਉਹ ਦਿਨੇ ਆਉਂਦੀ ਹੈ ਤੇ ਅਨਲਿਮਿਟਡ ਆਉਂਦੀ ਹੈ ਬਿਜਲੀ ਜਿਹੜੀ ਘਰਾਂ ਵਾਲੀ ਹੈ 90% ਘਰਾਂ ਨੂੰ ਬਿਜਲੀ ਦਾ ਬਿਲ ਜ਼ੀਰੋ ਆਉਂਦਾ 19 ਟੋਲ ਪਲਾਜੇ ਬੰਦ ਹੋ ਗਏ 77 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉਥੋਂ ਠੀਕ ਹੈ ਜੀ ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਨੇ ਸਕੂਲਾਂ ਦਾ ਕਾਇਆਪਲਟ ਹੋ ਗਿਆ ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚ ਪੜ੍ਹ ਕੇ ਜੀ ਮੈਨ ਜੀ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ ਆਮ ਆਦਮੀ ਕਲੀਨਿਕ ਜਿਹੜਾ ਉਹਦੇ ਚ 4 ਕਰੋੜ ਦੇ ਨੇੜੇ ਦੇ ਲੋਕ ਜਿਹਨੇ ਉਹ ਹੁਣ ਤੱਕ ਫੁੱਟਫਾਲ ਦੇ ਵਿੱਚ ਡਾਟੇ ਦੇ ਵਿੱਚ ਆਇਆ ਕਿ ਉਹ ਆ ਚੁੱਕੇ ਨੇ ਤੁਸੀਂ ਕਹੋਗੇ 3 3.5 ਕਰੋੜ ਤਾਂ ਵਾਦੀ ਹੈ 4 ਕਰੋੜ ਕਿੰਨੇ ਆ ਗਿਆ ਕਈ ਬੰਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆ ਗਏ ਨਾ ਪਰ ਹੁਣ ਚਲੋ ਐਂ ਕਰੋ 4 ਕਰੋੜ ਨੂੰ ਪੱਤੇ ਨਹੀਂ ਬਣ ਦਿੰਦੇ ਆ ਤਾਂ ਵੀ 1 ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ 1/3 ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਿਆ ਅਸੀਂ ਆ ਮੁੱਦੇ ਲੈ ਕੇ ਜਾ ਰਹੇ ਹਾਂ ਸਕੂਲਾਂ ਦਾ ਪੜਾਈਆਂ ਦਾ ਇਹ ਮੁੱਦੇ ਲੈ ਕੇ ਜਾ ਰਹੇ ਨੇ ਲੜਾਈਆਂ ਦਾ ਇਹਨਾਂ ਦੇ ਕੈਂਡੀਡੇਟ ਕੀ ਕਹਿੰਦੇ ਨੇ ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ ਆ ਆ ਲੜਾਈਆਂ ਚ ਪਾ ਕੇ ਸਾਨੂੰ ਇਹ ਪੋਲਰਾਈਜੇਸ਼ਨ ਕਰ ਰਹੇ ਆ हल रहे हैं वोटा मांगते हैं धामकियां देख के वोटा मांगते हैं मालिक काम फल फुलना लावे ना लावे लोकतंत्र च मालिक लोग ने जिस तरीके का अस माहौल देख रहे चंगा फल चंगा फुल लगन गए और तरन तारण इलाके विकास दीह ਲੰਬੀ ਚੱਲ ਰਿਹਾ ਉਹ ਗੱਡੀ ਹੋਰ ਤੇਜ਼ ਹੋਊਗੀ ਆਮ ਆਨਕ ਪਾਰਟੀ ਬੜੇ ਵਧੀਆ ਮਾਰ ਜਨ ਤੇ 14 ਤਰੀਕ ਨੂੰ ਜਿੱਤ ਰਹੀ ਹੈ ਧੰਨਵਾਦ ਜੀ ਪੀਐਮ ਸਾਹਿਬ ਇੱਕ ਤਸੀਲ ਕੰਪਲੈਕਸ ਦਾ ਉਤ ਘਾਟਨ ਕਰਕੇ ਜਿਹਨੂੰ 314 ਪਿੰਡ ਲੱਗਦੇ ਕੀ ਸਮੇਂ ਦੇ ਬਟਾਲਾ ਤੇ ਨਾਲ ਲੱਗਦੇ ਕਸ਼ਬਿਆਂ ਨੂੰ ਇਲਾਕਿਆਂ ਨੂੰ ਹਲਕੇ ਨੂੰ ਕਿੰਨਾ ਖਫਾ ਦੇਖੋ ਅੱਜ ਜਿਹੜਾ ਬਤੌਰ ਮਾਨਯੋਗ ਮੁੱਖ ਮੰਤਰੀ ਪੰਜਾਬ ਪਰਮਾਨੰਜੀ ਆਏ ਨੇ ਕਿਉਂਕਿ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਬਹੁਤ ਪੁਰਾਣੀ ਹੈ ਤਹਸੀਲ ਕੰਪਲੈਕਸ ਦੀਆਂ ਛੱਤਾਂ ਜਿਹੜੀਆਂ ਸੀ ਚੁੰਦੀਆਂ ਸੀ ਅਨੇਕਾਂ ਰਿਕਾਰਡ ਜਦੋਂ ਬਰਸਾਤ ਆਉਂਦੀ ਸੀ ਖਰਾਬ ਹੋ ਜਾਂਦੇ ਸੀ ਬੜਾ ਜ਼ਰੂਰੀ ਸੀ ਪਰ ਮੈਨੂੰ ਲੱਗਦਾ ਵੀ ਇਹਨਾਂ ਸਾਈਡਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪੁਰਾਣੀਆਂ ਸਰਕਾਰਾਂ ਸੋ ਅੱਜ ਮੈਨੂੰ ਖੁਸ਼ੀ ਹੈ ਮੁੱਖ ਮੰਤਰੀ ਸਾਹਿਬ ਅੱਜ ਆਏ ਬਟਾਲੇ ਉਹਨਾਂ ਨੇ ਉਦਘਾਟਨ ਕੀਤਾ ਤਾਂ ਜੋ ਕਿ ਇੱਕ ਛੱਤ ਥੱਲੇ ਐਸਜੀਐਮ ਤਹਿਸੀਲਦਾਰ ਸਾਹਿਬ ਗੁਰਦੌਰ ਪਟਵਾਰੀ ਜਿਹੜੇ ਇੱਧਰ ਉੱਧਰ ਬਾਰ-ਬਾਰ ਦਫ਼ਤਰਾਂ 'ਚ ਜਾਣਾ ਪੈਂਦਾ ਸੀ ਉਹ ਅੱਜ ਉਹਨਾਂ ਨੂੰ ਨਿਆਤ ਕਿੰਨੇ ਕਰੋੜ ਲੱਗਦਾ ਬਣ ਕੇ ਬਈ ਚਾਲੋ ਕਿੰਨੇ ਬੜਾ ਇਹ 11 ਕਰੋੜ ਦੇ ਲਗਭਗ 11 ਕਰੋੜ ਦੇ ਲਗਭਗ ਲਾਗਤ ਨਾਲ ਜਿਹੜਾ ਇਹਦਾ ਕੰਮ ਕਰਿਆ ਐਮਲ ਸਰ ਇਹ ਤਾਂ ਤੁਸੀਂ ਵਾਦਾ ਪੂਰਾ ਕਰ ਰਿਹਾ ਇੱਕ ਨਵੀਂ ਮੰਗ ਜਿਹੜੀ ਤੁਸੀਂ ਵਾਦਾ ਵੀ ਬੇਸ਼ੱਕ ਨਹੀਂ ਸੀ ਕੀਤਾ ਉੱਠਣੀ ਸ਼ੁਰੂ ਹੋ ਗਈ ਪੁਲਿਸ ਲਾਈਨ ਤੇ ਪੁਲਿਸ ਐਸਐਸਪੀ ਦਫਤਰ ਇਹ ਕਿੰਨੇ ਨਵਾਂ ਬਣ ਜੇ ਬਿਲਕੁਲ ਜੀ ਅੱਜ ਇਹ ਵੀ ਧਿਆਨ ਚਾ ਜੀ ਮਾਨਯੋਗ ਮੱਖਤਰੀ ਪੰਜਾਬ ਭਾਨ ਜੀ ਦੇ ਔਰ ਮੈਨੂੰ ਖੁਸ਼ੀ ਹੈ ਵੀ ਮਟਾਲੇ ਦੀ ਜਦੋਂ ਵੀ ਮੈਂ ਗਿਆ ਵਾ ਉਹਨਾਂ ਨੇ ਦੋਵੇਂ ਹੱਥੀ ਅ ਅਸੀਸ ਅਸ਼ੀਰਵਾਦ ਦੇ ਕੇ ਤੋਰਿਆ ਵੀ ਕੋਈ ਗੱਲ ਨਹੀਂ ਜਿੱਥੇ ਵੀ ਜ਼ਰੂਰਤ ਹੈ ਉਹ ਆਪਾਂ ਨਾਲ ਆ ਇੱਕ ਗੱਲ ਹੋਰ ਵੱਖਰੀ ਵੇਖੀ ਗਈ ਕਿ ਹਮੇਸ਼ਾ ਜਦੋਂ ਵੀ ਕੋਈ ਮੁੱਖ ਮੰਤਰੀ ਹੁੰਦਾ ਸੀ ਵਕੀਲ ਜਾਂ ਪ੍ਰਦਰਸ਼ਨਕਾਰੀ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਸੀ ਅੱਜ ਬੜੇ ਨਾਰਮਲ ਤਰੀਕੇ ਨਾਲ ਸਾਰਿਆਂ ਨੂੰ ਮਿਲਾਇਆ ਵੀ ਗਿਆ ਤੇ ਮੈਮੋਰੰਡਮ ਵੀ ਦਵਾਇਆ ਇਹ ਦੇਖੋ ਇਹ ਤੇ ਬਟਾਲੇ ਦੀ ਬੜੀ ਪੁਰਾਣੀ ਮੰਗ ਹੈ ਜੀ ਬਸ ਮੈਨੂੰ ਇਹ ਆ ਵੀ ਇਸ ਜਿਹੜੇ ਜਿਹੜੇ ਸਾਡੇ ਜਿਤਨਾ ਹੁਣ ਬਟਾਲੇ ਨੇ ਜ਼ਿਲ੍ਹਾ ਬਣਾਉਣਾ ਉਹਦੀਆਂ ਜਿਹੜੀਆਂ ਡਿਮਾਂਡਾਂ ਨੇ ਨਾ ਉਹ ਸਟੈਪਸ ਆਪ ਕੰਪਲੀਟ ਹੁੰਦੀਆਂ ਜਾਣ ਜਦੋਂ ਕੰਪਲੀਟ ਹੋ ਗਈਆਂ ਸਾਰੀਆਂ ਤੇ ਫਿਰ ਸਾਨੂੰ ਕੋਈ ਦਿੱਕਤ ਵੀ ਨਹੀਂ ਰਹੇਗੀ ਲੱਗਦਾ ਪਹਿਲਾ ਜਿਲ੍ਹਾ ਬਣ ਜੂਗਾ ਬਟਾਲਾ ਜੀ ਹੱਲੇ ਮੈਂ ਦੇਖੋ ਜੀ ਸਾਡਾ ਕੰਮ ਆ ਆਪਾਂ ਸੀਐਮ ਸਾਹਿਬ ਦੇ ਨਜ਼ਰੀਏ 'ਚ ਰੱਖ ਦੇਣੀ ਹੈ ਗੱਲ ਅੱਗੋਂ ਉਹਨਾਂ ਦੀ ਮਰਜ਼ੀ ਹੈ ਜੀ ਪਰ ਹਾਂ ਇਹਨਾਂ ਜ਼ਰੂਰ ਵੀ ਆਪਾਂ ਹਰ ਹਾਲਤ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਇਹ ਸਾਡੇ ਬਟਾਲੇ ਵਾਲਿਆਂ ਦੀ ਮੰਗ ਹੈ ਜੀ ਇਹਦੇ ਨਾਲ ਖਾਸ ਕਰਕੇ ਬਟਾਲਾ ਇੱਕ ਸੈਂਟਰ ਲੱਗਦਾ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ ਸ਼ਰੀ ਕਲਸੀ ਨੇ ਜ਼ਿਲ੍ਹਾ ਬਣਵਾਤਾ ਨਹੀਂ ਹੱਲੇ ਐਵੇਂ ਨਾ ਪਹਿਲਾਂ ਗੱਲਾਂ ਕਢਾਈ ਜਾਓ ਵੇਟ ਕਰੋ ਠੀਕ ਆਪਾਂ ਕੋਸ਼ਿਸ਼ ਕਰ ਰਹੇ ਹਾਂ ਇੱਕ ਬੱਸ ਸਟੈਂਡ ਬਾਰੇ ਵੀ ਕੋਈ ਥੋੜਾ ਜਿਹਾ ਕੋਈ ਚਾਨਣਾ ਪਾ ਦੇ ਉਹ ਹੱਲੇ ਰਹਿਣ ਦਿਓ ਕੋਈ ਚਾਨਣਾ ਬਾਅਦ 'ਚ ਪਾਵਾਂਗੇ ਸਟਾਪ ਬੱਸ